ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਗੀ ਦੇ ਮੇਲੇ ਤੇ ਮਾਗੀ ਦਾ ਮੇਲਾ ਕਿਉਂ ਕਹੇ ਮੈਂ ਹਾਲਾਂਕਿ ਉਹ 40 ਮੁਕਤਿਆਂ ਦੀ ਯਾਦ ਵਿੱਚ ਸ਼ੀਦੀ ਦਿਹਾੜੇ ਦਾ ਦਿਨ ਹੁੰਦਾ ਤੇ ਉਥੇ ਜੇ ਸਭ ਤੋਂ ਵੱਡਾ ਇਕੱਠ ਕਿਸੇ ਦੀ ਕਾਨਫਰੰਸ ਵਿੱਚ ਹੋਇਆ ਉਪ ਮਲਾਵ ਦੇ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਦੀ ਕਾਨਫਰੰਸ ਵਿੱਚ ਹੋਇਆ। ਜਣ ਕੇ ਰਿਕਾਰਡ ਤੋੜਿਆ ਉਸ ਕੱਠ ਨੇ। ਲੱਭੈ ਨਹੀਂ ਕੋਈ। ਆ ਮੂਤਪਾਲ ਵਰਗੇ ਪਤਾ ਨਹੀਂ ਕਿੱਧਰ ਗਏ। ਸ਼ਖਵੀਰ ਬਾਦਲ ਵੀ ਲੈ ਗਿਆ ਸੀ ਕੁਝ ਸ਼੍ਰੋਮਣਿਕ ਮੈਂਬਰ ਦੇ ਮਲਾਜਮਾਂ ਨੂੰ। ਜਬੜੀਆਂ ਮਾਰ ਕੇ ਕੋਈ ਮੁੱਦਾ ਨਹੀਂ। ਕੋਈ ਕੌਮ ਦੀ ਗੱਲ ਨਹੀਂ। ਬਸ ਬੇਸ਼ਰਮ ਬੰਦੇ। ਜੇ ਜੇ ਸਭ ਤੋਂ ਵਧੀਆ ਗੱਲਬਾਤ ਕੀਤੀ ਹੈ ਨਾ ਮਾਗੀ ਦੇ ਮੇਲੇ ਤੇ ਕਾਨਫਰੰਸ ਵਿੱਚ ਉਹ ਪੰਜਾਬ ਦੇ ਮੁੱਖ ਮੰਤਰੀ ਨੇ ਕੀਤੀ ਹੈ ਬਹੁਤ ਸੀਰੀਅਸ ਹੋ ਕੇ ਗੱਲ ਕੀਤੀ ਔਰ ਸਭ ਤੋਂ ਵੱਡਾ ਇੱਕਾਠ ਸੀ ਰਿਕਾਰਡ ਤੋੜ ਦਿੱਤਾ ਤੇ ਇਹ ਕਾਠ ਚੱਕਰਾਂ ਚ ਪਾ ਦੋ ਹੁਣ ਚੱਕਰਾਂ ਚ ਜਿਵੇਂ ਜਦੋਂ ਕੋਈ ਸੁੱਖੇ ਵਾਲੇ ਪਕੌੜੇ ਖਾ ਲੈਂਦਾ ਨਾ ਤੇ ਉੱਪਰ ਦੀ ਜੋ ਕੋਈ ਮਿੱਠਾ ਮੁੱਠਾ ਖਾ ਲੇ ਜਲੀ ਪੀ ਜਾਂ ਲੋਬੀਆਂ ਫਿਰ ਇਦਾਂ ਘੁੰਮਦਾ ਹੈ ਬੰਦਾ ਜਦ ਕੋਲ ਦੀ ਟਰੈਕਟਰ ਲੰਗੇ ਐ ਲੱਗੂ ਵੀ ਬਸ ਮੇਰੇ ਉੱਪਰ ਡੇਗੂ ਜੇ ਛੱਤ ੱਲੇ ਬੈ ਗਿਆ ਫਿਰ ਐ ਲੱਗੂ ਵੀ ਛੱਤ ਮੇਰੇ ਉੱਪਰ ਡੇਗੂ ਸਾਡੇ ਇੱਕ ਹੁੰਦਾ ਸੀ ਪੜਿਆ ਲਿਖਿਆ ਸੱਜਣ ਚਲੋ ਇਹ ਧੱਕਾ ਨੂੰ ਪਹਿਣਾ ਤੇ ਉਹ ਤੁਰਿਆ ਜਾਵੇ ਸੁੱਖੇ ਵਾਲੇ ਪਕੌੜੇ ਖਾ ਲਿਓ ਨੇ ਤੇ ਕੰਧ ਚ ਵੱਜਿਆ ਐਸੀ ਕੋਸ਼ਕੀ ਹੋ ਗਿਆ ਸੀ ਕੰਧ ਦਾ ਗੋਸ਼ਲਖਾਨਾ ਵੱਜਿਆ ਮੇਰੇ ਐਂ ਤਾਂ ਕਹਿੰਦਾ ਕਹਿੰਦਾ ਐਸੇ ਵੀ ਮੈਂ ਕੁਛ ਲਖਾਣੇ ਤੇ ਬੱਜਿਆ ਕਹਿੰਦਾ ਮੇਰੇ ਵਿੱਚ ਕੁਛ ਲਖਾਣਾ ਬੱਜਿਆ ਜਾਨਕਿ ਬਾਥਰੂਮ ਮੇਰੇ ਵਿੱਚ ਬੱਜਿਆ ਕਹਿੰਦਾ ਐਦਾਂ ਬੰਦਾ ਦਿਮਾਗੀ ਤੌਰ ਤੇ ਬਾਗਲ ਹੋ ਜਾਂਦਾ ਤੇ ਹੁਣ ਜਿਹੜਾ ਇਹ ਇਕੱਠ ਹੋਇਆ ਇਹ ਇਕੱਠ ਨੇ ਇਹ ਕਹਿ ਲਈ ਵੀ ਭਾਜੜਾਂ ਪਾਤੀਆਂ ਪੰਜਾਬ ਦੀਆਂ ਸਮੂਚੀਆਂ ਪਾਰਟੀਆਂ ਦੀਆਂ ਜਿਹੜੀਆਂ ਸਤਾਂ ਤੋਂ ਬਾਹਰ ਪਹਿਲਾਂ ਅੱਧੇ ਕਮਲੇ ਹੋ ਗਏ ਸੀ ਅੱਧੇ ਕਮਲੇ ਹੋਰ ਹੋ ਜਾਣਗੇ ਹੁਣ ਜਿਹੜਾ ਇਹ ਇਕੱਠ ਸੀ ਨਾ ਹਾਂ ਤਾਂ ਜਪਤੇਰੇ ਕਾਸੀ ਆ ਜਿਹੜੇ ਬਾਗਲਾਂ ਦੇ ਪੱਤਰਕਾਰ ਸੀ ਆ ਸਰਕਾਰੀ ਬੱਸਾਂ ਲੈ ਗਏ ਜੀ ਆ ਫਲਾਨੀਆਂ ਲੈ ਗਏ ਜੀ ਆ ਤਨਕੀਆਂ ਲੈ ਗਏ ਜੀ ਉਹ ਭਰਾਵੋ ਸਰਕਾਰ ਆ ਕੋਈ ਗੱਲ ਜਦੋਂ ਤੁਹਾਡੀ ਆਈ ਤੁਸੀਂ ਲੈ ਜਿਓ ਪਹਿਲਾਂ ਤੁਸੀਂ ਵੀ ਲੈ ਜਾਂਦੇ ਰਹੇ ਹਾਂ ਮੈਂ ਬਥੇਰੇ ਆ ਗਿਆ ਰੈਲੀਆਂ ਵਿੱਚ ਜਦੋਂ ਪੱਠਲ ਦੀ ਸਰਕਾਰ ਹੁੰਦੀ ਸੀ ਮੈਂ ਮੁੱਢੀ ਹੁੰਦਾ ਸੀ ਮਰੇ ਬੱਸ ਮੈਨੂੰ ਭੇਜਦੇ ਹੁੰਦੇ ਸੀ ਵੀ ਭਰ ਕੇ ਲੈ ਕੇ ਪਰ ਅਸੀਂ ਰੇਲ 'ਚ ਪਹੁੰਚਦੇ ਨਹੀਂ ਸੀ ਬਾਹਰ ਰੋਟੀਆਂ-ਵਡੀਆਂ ਹਾ ਕੇ ਮੁੜੇ ਹੁੰਦੇ ਸੀ ਪਤਾ ਹੁੰਦਾ ਜੀ ਕਿਉਂ ਜੁੱਤੀਆਂ ਖਾਣੀਆਂ ਉੱਤੇ ਕਾਲੀ ਵੇਹੜੀਆਂ ਲੰਦੇ ਰਹੇ ਇਹ ਨਾ ਚਿੰਤਾ ਕਰੋ ਇਹ ਨਾ ਚਿੰਤਾ ਕਰੋ ਚਿੰਤਾ ਇਹ ਕਰੋ ਵੀ ਸਰਕਾਰ ਆਉਗੀ ਕਦੋਂ ਵੀ ਕਿੰਨਾ ਵੇਟ ਕਰਨਾ ਪਊ ਲੈਣ 'ਚ ਲੱਗਣਾ ਪਊ ਵੀ ਬਾਰੀ ਕਦੋਂ ਇਹ ਚਿੰਤਾ ਕਰੋ ਸਭ ਤੋਂ ਵੱਡਾ ਕੱਟ ਸੀ ਭਵੰਤਮਾਨ ਦੇ ਜਣ ਕੇ ਕਾਨਫਰੈਂਸ ਦੇ ਵਿੱਚ ਸਭ ਤੋਂ ਵੱਡਾ ਕੱਟ ਪਰ ਉਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਕਹੀ ਨਾ ਜੇ ਤੁਸੀਂ ਕੌਮ ਨੂੰ ਸਮਰਪਤ ਹੋ ਕੇ ਗੱਲ ਕਹਿਣ ਦੀ ਗੱਲ ਹੈ ਉਹ ਕੀ ਕਹੀ ਉੱਥੇ ਮੁੱਦਾ ਚੱਕਿਆ ਕਿ 328 ਰੁਪਏ ਜਿਹੜੇ ਗਾਇਬ ਹੋਏ ਨੇ ਨਾ ਉਹਨਾਂ ਵਿੱਚੋਂ 139 ਰੁਪਏ ਕਿੱਥੇ ਪਏ ਨੇ ਕਿਹੜੇ ਡੇਰੇ ਵਿੱਚ ਪਏ ਨੇ ਕਿੰਨੀ ਬੇਅਦਮੀ ਹੋਈ ਹੈ ਇਹ ਬਾਦਲਾਂ ਦੇ ਸ਼੍ਰੋਮਣੀ ਕਮੇਟੀ ਦੇ ਨਰੇਣੂ ਮਹੰਤਾਂ ਦੇ ਮੂੰਹ ਤੇ ਚਪੇੜ ਵੱਜੀ ਐ ਮੁਖਸਰ ਦੀ ਧਰਤੀ ਤੇ ਮੌਜੂਦਾ ਮੁੱਖ ਮੰਤਰੀ ਨੇ ਮਾਰੀ ਐ ਐਂディ ਵੱਡੀ ਕੋਈ ਗੱਲ ਕਰ ਸਕਦਾ ਔਰ ਜਿਹੜੇ ਗੁਰੂ ਸਾਹਿਬ ਦੇ ਅੱਗੇ ਨਕਮਸਤਕ ਹੁੰਨੇ ਸੀ ਤੇ ਉਸ ਗੁਰੂ ਸਾਹਿਬ ਦੀ ਗੱਲ ਜੇ ਕੀਤੀ ਐ ਨਾ ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਕੀਤੀ ਐ ਮੁਖਸਰ ਦੇ ਮਾਘੀ ਦੇ ਮੇਲੇ ਤੇ ਇਹਨਾਂ ਹਰਾਮਖੋਰਾ ਨੇ ਪਮੇਤ ਅਸੀਂ ਕਾਲੀਆਂ ਨੂੰ ਸੁਣ ਲਿਓ ਪਰ ਮੈਂ ਕਾਂਗਰਸ ਸੁਣ ਲਿਓ ਹਾਈ ਕੁਰਸੀ ਹਾਈ ਕੁਰਸੀ ਕਦੋਂ ਮਿਲੂ ਹਾਈ ਕੁਰਸੀ ਕਦੋਂ ਮਿਲੂ ਹਾਈ ਕੁਰਸੀ ਇੰਨਾ ਰੋਈ ਗਏ ਮਿੱਟੇ ਗਏ ਮਿਲਣੀ ਨਹੀਂ ਮਿਲਣੀ ਤਾਂ ਹੈ ਨਹੀਂ ਬਸ ਕੋਈ ਇਹਨਾਂ ਨੂੰ ਫਿਕਰ ਨਹੀਂ ਵੀ ਬਿਆਦਵੀ ਕਿਵੇਂ ਹੋਈ ਪੰਜਾਬ ਦੇ ਵਿੱਚ ਕੀ ਹਾਲਾਤ ਨੇ ਕੋਈ ਫਿਕਰ ਨਹੀਂ ਵੀ ਅਸੀਂ ਕਿੰਨਾ ਕਬੀੜਾ ਕਰ ਕੀਤਾ ਕੋਈ ਹਿਸਾਬ ਕਿਤਾਬ ਨਹੀਂ ਬਸ ਕਾਲੇ ਪਏ ਪਏ ਉਹ ਜਿਹੜੇ ਖੇਤ ਦੇ ਵਿੱਚ ਨਹੀਂ ਜਦੋਂ ਤੁਸੀਂ ਕਹੀ ਦਾ ਬਾਹਾਂ ਫੜਦੇ ਹੋ ਨੱਕਾ ਲਾਉਣ ਬਾਅਦ ਤੇ ਪਹਿਲਾਂ ਐ ਜੇ ਕਰਕੇ ਠੁਕਣਾ ਪੈਂਦਾ ਹੁੰਦਾ ਹੱਥਾਂ ਦੇ ਵਿੱਚ ਵੀ ਕਿਤੇ ਉਹ ਬਾਹਾਂ ਛੁੱਟ ਨਾ ਜਾਵੇ ਐਦਾਂ ਠੁੱਕੀ ਕਰਦੇ ਨੇ ਹੱਥਾਂ ਵਿੱਚ ਵੀ ਕਿਵੇਂ ਪੁਰਸੀ ਦੇ ਬਾਬੇ ਨੂੰ ਹੱਥ ਪਾਵੇਂ ਮੁਰਕੀ ਛੱਡ ਗਿਆ ਨਾ ਸੋ ਐ ਕਰੀ ਜਾਂਦੇ ਬਾਹਾਨਾ ਤੇ ਇਹ ਸੀਗਾ ਵੀ ਪਤਨ ਠੰਡ ਲੱਗਿਆ ਤਾਂ ਹੱਥ ਮਲਦੇ ਪਰ ਮਲਦੇ ਜਦ ਹੱਥ ਕੁਰਸੀ ਬਾਤੇ ਐ ਕਰੀ ਜਾਂਦੇ ਐ ਕਰੀ ਜਾਂਦੇ ਐਨੇ ਕਾਲੇ ਪਏ ਐਨੇ ਕਾਲੇ ਆਸ਼ਾ ਇਹ ਤਾਂ ਨਾ ਤੁਸੀਂ ਯਕੀਨ ਕਰਿਓ ਜਿਹੜੇ ਮੈਂ ਗੱਲ ਕੀਤੀ ਹੈ ਮੈਂ ਤੋੜ-ਤੋੜ ਕੇ ਜੇ ਇਹ ਗੱਲ ਕਹਿ ਰਿਹਾ ਹਾਂ ਇਹ ਕਮਲੇ ਅੱਡੇਕ ਤਾਂ ਨਾ 4 ਦਿਨ ਪਹਿਲਾਂ ਹੀ ਹੋ ਗਈ ਸੀ ਨਾ ਉਹ ਦੱਸ ਦਿੰਦਾ ਪਹਿਲਾਂ ਸੁਖਵੀਰ ਦੀ ਗੱਲ ਕਰਾਂ ਸੁਖਵੀਰ ਕਹਿੰਦਾ 5 ਸਾਲ ਬੈਂਸੇ ਵੀ ਮੁੱਖ ਮੰਤਰੀ ਰਹੇ ਤੇ 10 ਸਾਲ ਕੈਪਟਨ ਅਮਰਿੰਦਰ ਸਿੰਘ ਰਹੇ ਕਿੰਨੇ ਸਾਲ ਹੋ ਗਏ 25 ਦਾਦੇ ਪੰਜ ਕਿੰਨੇ ਹੁੰਦੇ 15 ਹੁੰਦੇ ਕਹਿੰਦਾ 25 ਸਾਲ ਇੱਕ ਕੀ ਕਹੋਗੇ ਵੀ ਅਕਲੋਂ ਖਾਲੀ ਹੈ ਨਾ ਹੁਣ ਦਾਦੇ ਪੰਜ 15 ਹੁੰਦੇ 25 ਹੁੰਦੇ 5 ਸਾਲ 5 ਸਾਲ ਕੌਣ ਰਹਿ ਬਿਆਨਤ ਸਿੰਘ 10 ਸਾਲ ਕੌਣ ਰਹਿ ਕੈਪਟਨ ਅਮਰਿੰਦਰ ਸਿੰਘ ਕਿੰਨੇ ਸਾਲ ਹੋਗੇ 25 ਸਾਲ ਇਹ ਇਹ ਇਹਨਾਂ ਦਾ ਪਹਾੜਾ ਹੈ ਇਹ ਇੰਨੇ ਪਹਾੜੇ ਹੁੰਦੇ ਇਹਨਾਂ ਨੂੰ 25 15 ਕਿੰਨੇ ਹੋਗੇ 40 ਹੋਗੇ ਮੈਨਿਪੁਲਦਾ ਮੈਨਿਪੁਲਦਾ ਮੇਦੇ ਦੀ ਗੱਲ ਕਰਦਾ ਵੀ 10 ਤੇ 15 5 ਤੇ 10 25 25 ਇਹ ਤਾਂ ਸਵੀਰ ਦੀ ਗੱਲ ਹੈ ਅੱਛਾ ਇੱਕ ਪੱਠਲ ਦਾ ਮੁੰਡਾ ਉਹ ਖੁਰਚੋਂ ਨਿਕਲੇ ਪਰਸੋਂ ਉਹ ਰੀਸਕੀ ਦੀ ਕਰਦਾ ਸੀ ਰਾਜੇ ਬਡਿੰਗ ਦੀ ਉਹ ਕਹਿੰਦਾ ਕਹਿੰਦਾ ਬੀਬੀਓ ਤੁਹਾਨੂੰ ਮੈਂ ਦੱਸਦਾ ਮੈਂ ਪੱਠਲ ਦਾ ਮੁੰਡਾ ਬੋਲਦਾ ਪੱਠਲ ਦਾ ਜਿਹੜਾ ਭਗਵਾਨ ਤਮਨ ਨੇ ਬੀਬੀਆਂ ਨੂੰ 1000 ਰੁਪਏ ਦੇਣਾ ਸੀ ਨਾ ਪਤਾ ਕਿੰਨੇ ਹੋ ਗਏ 12 12 12 12 5 56 56 56 ਉਹ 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 ਥੋੜਾ ਜਿਹਾ ਅੱਗੇ ਪਿੱਛੇ ਹੋ ਗਿਆ ਅੱਛਾ ਉਦੋਂ ਪਹਿਲਾਂ ਰਾਜੇ ਨੇ ਕਿਹਾ ਸੀ 12 5 48 ਅੱਛਾ ਇੱਕ ਮੇਰੇ ਕੋਲ ਕਲਿੱਪ ਆਈ ਪ੍ਰਤਾਪ ਸਿੰਘ ਬਾਲਵੇਦੀ ਉਹ ਇੱਕ ਬਾਦਲਾਂ ਦਾ ਪੱਤਰਕਾਰ ਬੈਠਾ ਇੰਟਰਵਿਊ ਕਰਦਾ ਕੀ ਕਹਿੰਦਾ ਸੱਲ ਦਾ ਕਹਿੰਦਾ ਭਗਵੰਤਮਾਨ ਅਣਪੜਾ ਹੈ ਉਸੇ ਬਿਆਨ ਚ ਕਹਿ ਗਿਆ ਬਾਅਦ ਵਿੱਚ ਕਹਿੰਦਾ ਇਹਦੇ ਪਿਓ ਕੋਲ 6 ਕਿੱਲੇ ਜ਼ਮੀਨ ਸੀ ਇਹਨੂੰ ਅਮਰੀਕਾ ਪੜਾਇਆ ਹਾਈ ਕਲਾਸ ਪੜਾਈ ਹੋਈ ਏ ਦੀ ਬਾਅਦ ਵਿੱਚ ਉਸੇ ਬਿਆਨ ਵਿੱਚ ਕਹਿ ਗਏ ਹੁਣ ਜੇ ਇਹਨਾਂ ਨੂੰ ਨਾਂ ਕਮਾਂ ਵੀ ਪਾਗਲ ਕਰਦੇ ਤਾਂ ਹੋਰ ਕੀ ਕਮਾਂ ਇਹ ਕਾਂਗਰਸੀਆਂ ਦੇ ਬਿਆਨ ਨੇ ਮਿਸ ਵੀਰਵੰਦਵੀ ਆਬ ਆਦੇ ਅੰਨਾ ਕਰਕੇ ਅੰਦਾਜ਼ਾ ਹੋ ਗਿਆ ਵੀ ਇਹ ਬੰਦੇ পাগল ਹੋ ਚੁੱਕੇ ਆ ਹਲੇ 11 ਮਹੀਨੇ ਪਹਿਲੇ ਇਲੈਕਸ਼ਨ ਦੇ ਵਿੱਚ 11 ਮਹੀਨੇ ਉਦੋਂ ਪਹਿਲਾਂ ਪਹਿਲਾਂ 100/100 100% ਕਹਿ ਲਗੀ ਸ਼ੋਰ ਹੈ ਵੀ ਇਹ ਬੰਦੇ পাগল ਹੋ ਜਾਣਗੇ ਜੇ ਨਾ ਕੋਈ ਸਲਾਹਕਾਰ ਵਧੀਆ ਮਿਲਿਆ ਤੇ ਹੁਣ ਜਿਹੜਾ ਇਕੱਠ ਹੋਇਆ ਮਾਗੀ ਦੇ ਮੇਲੇ ਤੇ ਤੇ ਉਹ ਇਹਨਾਂ ਨੂੰ ਕੰਮ ਨੇ ਕਰ ਦੂ ਚੰਗੀ ਤਰ੍ਹਾਂ ਅਧਿਕ ਤਾਂ ਹੋ ਗਏ ਹੋਣਗੇ ਚਲੋ ਮੈਂ ਹੋਰ ਪਾਸੇ ਨਹੀਂ ਜਾਣਾ ਜਿਹੜੀ ਸੇਰੀਅਸ ਗੱਲ ਹੈ ਨਾ ਉਸ ਕੱਟ ਦੇ ਵਿੱਚ ਉਹ ਮਾਨ ਸਾਹਿਬ ਨੇ ਕਹੀ ਕਿ ਜਿਹੜੇ 328 ਰੂਪ ਗਾਇਬ ਹੋਏ ਸੀ ਉਹਦੇ ਵਿੱਚੋਂ 139 ਰੂਪ ਜਣ ਕੇ ਅਨ ਰਿਕਾਰਡ ਨੇ ਜਿਹੜੇ ਬਦਵੀ ਜਿਨ੍ਹਾਂ ਦੀ ਹੋ ਚੁੱਕੀ ਆ ਉਹ ਐਸੇ ਡੇਰੇ ਵਿੱਚ ਪਏ ਨੇ ਜਿੱਥੇ ਹੋਣੇ ਨਹੀਂ ਚਾਹੀਦੇ ਸੀ ਤੇ ਹੁਣ ਤੁਸੀਂ ਅੰਦਾਜ਼ਾ ਲਾ ਲਓ ਵੀ ਗੁਰੂ ਸਾਹਿਬ ਦੀ ਗੱਲ ਮਾਗੀ ਦੇ ਛੇ ਦਿਹਾੜੇ ਤੇ ਕਾਨਫਰੰਸ ਵਿੱਚ ਕਿਨੇ ਕੀਤੀ ਹੈ ਇਹ ਤੁਸੀਂ ਅੰਦਾਜ਼ਾ ਲਾ ਲਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ